ਇਸ਼ਨਾਨ ਦੀ ਕੀ ਇੰਪੋਰਟੈਂਸ ਹੈ?
ਇਸ਼ਨਾਨ ਦੀ ਇੰਪੋਰਟੈਂਸ ਇਹ ਹੈ ਵੀ ਠੀਕ ਹੈ, ਤੁਸੀਂ ਉੱਠ ਪਏ, ਤੁਸੀਂ ਤੁਹਾਡੀ ਰਾਤ ਨੂੰ ਤੁਸੀਂ ਸੁੱਤੇ ਸੀ ਆਰਾਮ, ਇਸ਼ਨਾਨ ਦੇ ਨਾਲ ਜਿਹੜੀ ਸਰੀਰ ਹੈ ਬਿਲਕੁਲ ਸੁਚੇਤ ਹੋ ਜਾਂਦਾ। ਇਸ ਲਈ ਅੰਮ੍ਰਿਤ ਵੇਲੇ ਦੇ ਨਾਲ ਸਭ ਤੋਂ ਪਹਿਲਾਂ ਭਾਈ ਗੁਰਦਾਸ ਜੀ ਕਹਿੰਦੇ ਵੀ Gurbani ਤਿੰਨਾਂ ਗੁਰਸਿੱਖਾਂ ਪਿਛਲ ਰਾਤੀ ਉੱਠ ਬਹੰਦੇ। ਪਹਿਲਾਂ ਤਾਂ ਉਹ ਕਹਿੰਦੇ ਵੀ ਪਿਛਲੀ ਰਾਤ ਨੂੰ ਜਿਹੜੇ ਉੱਠ ਕੇ ਬਹਿੰਦੇ ਆ, ਫਿਰ ਉਹ ਕਹਿੰਦੇ ਵੀ Gurbani ਤਿੰਨਾਂ, ਉਹ ਸਟੇਜ ਵਾਈਜ਼ ਦੱਸਦੇ ਆ, Gurbani ਤਿੰਨਾਂ ਗੁਰਸਿੱਖਾਂ ਅੰਮ੍ਰਿਤ ਵੇਲੇ ਸਰਨਾ ਬੰਦੇ।
ਹੂੰ।
ਵੀ ਜਿਹੜੇ ਅੰਮ੍ਰਿ ਇੱਕ ਚੀਜ਼, ਫਿਰ Gurbani ਤਿੰਨਾਂ ਗੁਰਸਿੱਖਾਂ ਹੋਏ ਇੱਕ ਮਨ ਗੁਰ ਜਾਪ ਜਪੰਦੇ। ਸਾਡੇ 'ਚ ਇੱਕ ਉਹ ਉੱਥੇ ਵੀ ਸਿਸਟਮੈਟਿਕਲੀ ਹੈ ਵੀ ਨਿਤਨੇਮ ਤੋਂ ਪਹਿਲਾਂ ਤੂੰ ਗੁਰਮੰਤਰ ਸਿਮਰਨਾ।
ਹੂੰ। ਅੱਛਾ, ਮਤਲਬ ਪਹਿਲਾਂ ਇਸ਼ਨਾਨ ਹੈ, ਫਿਰ ਉਸ ਤੋਂ ਬਾਅਦ ਗੁਰਮੰਤਰ ਹੈ।
ਹਾਂ, ਇਹ ਨਹੀਂ ਵੀ ਤੂੰ ਹੁਣ ਗੁਰਮੰਤਰ ਹੈ ਵੀ ਤੂੰ ਪਹਿਲਾਂ ਇੱਕ ਸ਼ਬਦ ਤੇ ਆਪਦੀ ਸੁਰਤ ਟਿਕਾਉਣੀ ਹੈ, ਹਾਂ, ਵਾਹਿਗੁਰੂ ਦਾ ਜਾਪ ਕਰਨਾ।
ਵਾਹਿਗੁਰੂ ਦਾ ਜਾਪ ਕਰਨਾ।
ਉਹ ਤਾਂ ਇੱਥੋਂ ਤੱਕ ਕਹਿੰਦੇ ਆ ਵੀ ਜਿੰਨੀ ਦੇਰ ਤਾਈਂ ਤੂੰ ਨਿਤਨੇਮ, ਉਦੋਂ ਬਾਅਦ ਇਹ ਤੇਰੀ ਆਪਦੀ ਇੱਛਾ ਹੈ ਵੀ ਤੂੰ ਗੁਰਮੰਤਰ ਕਿੰਨਾ ਟਾਈਮ ਸਿਮਰਦਾ। ਤੂੰ ਜਿਹੜੀ ਬਾਣੀ ਆ ਉਹ ਦਿਨ ਚੜ੍ਹੇ ਵੀ ਪੜ੍ਹੀ ਜਾ ਸਕਦੀ ਹੈ।
ਹੂੰ।